ਪਿੰਡ ਰਾਮੇਵਾਲ ਦੇ ਇਲਾਕੇ ਦਾ ਇਤਿਹਾਸਿਕ ਛਿੰਝ ਮੇਲਾ ਕੁਸ਼ਤੀਆਂ ਦਾ ਮਹਾਂਕੁੰਭ ਮੇਲਾ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਤੇ ਕਲਿੱਕ ਅਤੇ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਸੰਬੰਧੀ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਦੇਖੋ, ਸਾਡੇ ਸਰਪੰਚ ਸਾਹਿਬ ਸਰਦਾਰ ਜਗਦੀਸ਼ ਸਿੰਘ ਦੀਸ਼ਾ ਭਾਜੀ ਰਾਮੇਵਾਲ ਸਾਹਿਬ, ਜੋ ਬੜੇ ਸਾਲਾਂ ਤੋਂ ਬੜੀ ਇਹ ਜਿਹੜਾ ਬੜਾ ਵੱਡਾ ਦੰਗਲ ਕਰਾਉਂਦੇ ਆ ਔਰ ਹਰ ਸਾਲ ਹਰ ਵਾਰੀ ਦੇ ਨਾਲੋਂ ਵੱਡੇ ਪਹਿਲਵਾਨ ਔਰ ਵੱਧ ਮੇਲਾ ਇੱਥੇ ਇਕੱਤਰਿਤ ਹੁੰਦਾ ਹੈ। ਸੋ ਜਿਹੜੀਆਂ ਮਨੋਕਾਮਨਾਵਾਂ ਦੇ ਨਾਲ ਪਿੰਡ ਵਾਸੀਆਂ ਨੇ ਔਰ ਸਾਡੀ ਇਹ ਸਾਰੀ ਜਿਹੜੀ ਕਮੇਟੀ ਹੈ ਜਿਹਨੇ ਛਿੰਝ ਕਰਾਈ ਹੈ, ਸਮੂਹ ਜਿਹੜੇ NRI ਵੀਰ, ਸਾਡੀ ਸਾਰੀ ਜਿਹੜੀ ਸਮੂਹ ਪੰਚਾਇਤ ਉਹਦੇ ਤੇ ਕਿਰਪਾ ਬਣਾਈ ਰੱਖੇ। ਇਹ ਜਿਹੜਾ ਪੰਜਾਬ ਦਾ ਖੇਡ ਹੈ ਇੱਕ ਜਿਹੜਾ ਇਹ ਘੋਲਾਂ ਦਾ, ਇਹ ਇਦਾਂ ਹੀ ਚੱਲਦਾ ਰਵੇ ਔਰ ਜਿਹੜੀ ਇਹ ਰਵਾਇਤੀ ਸਾਡੀ ਖੇਡ ਹੈ, ਪ੍ਰਮਾਤਮਾ ਇਹਨੂੰ ਹੋਰ ਜਿਹੜਾ ਭਾਗ ਲਾਏ। ਜੋ ਅੱਜ ਕੱਲ੍ਹ ਨਸ਼ਿਆਂ ਦਾ ਯੁੱਗ ਚੱਲ ਪਿਆ, ਉਹਨੂੰ ਇਹਨਾਂ ਖੇਡਾਂ ਦੇ ਨਾਲ, ਇਹਨਾਂ ਪਹਿਲਵਾਨਾਂ ਦੀਆਂ ਮਿਹਨਤਾਂ ਦੇ ਨਾਲ ਔਰ ਪ੍ਰਮਾਤਮਾ ਦੀਆਂ ਅਰਦਾਸਾਂ ਦੇ ਨਾਲ ਹੀ ਜਿਹੜਾ ਪੰਜਾਬ ਹੈ ਉਹ ਦੁਬਾਰਾ ਲੀਕ ਤੇ ਆ ਸਕਦਾ ਹੈ। ਸੋ ਅਸੀਂ ਤਾਂ ਪ੍ਰਮਾਤਮਾ ਦੇ ਚਰਨਾਂ 'ਚ ਇਹ ਅਰਦਾਸ ਬੇਨਤੀ ਕਰਦੇ ਹਾਂ ਕਿ ਉਹ ਸਾਰੇ ਪੰਜਾਬ ਦੇ ਉੱਤੇ ਮਿਹਰ ਬਣਾਈ ਰੱਖੇ।
ਪਿੰਡ ਰਾਮੇਵਾਲ ਦਾ ਆਪਣਾ ਛਿੰਝ ਮੇਲਾ, ਇਲਾਕੇ ਦਾ ਆਪਣਾ ਵੱਡਾ ਛਿੰਝ ਮੇਲਾ ਮੰਨਿਆ ਗਿਆ ਹੈ। ਪ੍ਰਬੰਧਾਂ ਦੀ ਗੱਲ ਕਰਦੇ ਹਾਂ, ਕਿਹੜੇ ਖਾਸ ਖਾਸ ਪ੍ਰਬੰਧ?
ਇਸ ਵੇਲੇ ਸਾਡੇ ਨਾਲ ਸਾਡੇ ਚੇਅਰਮੈਨ ਸਾਹਿਬ ਸਰਦਾਰ ਚਰਨ ਸਿੰਘ ਰਾਜੋਵਾਲ ਜੀ, ਸਰਦਾਰ ਗੁਰਦੀਪ ਸਿੰਘ ਦੀਪਾ ਥੰਮਣਵਾਲ ਜੀ, ਸਾਡੇ ਬਲਵਿੰਦਰ ਸਿੰਘ ਹੁੰਦਲ ਸਰਪੰਚ ਸਾਹਿਬ, ਤੇਜਿੰਦਰ ਬਾਈ ਜੀ, ਪਿੰਕੂ ਪ੍ਰਧਾਨ ਜੀ ਔਰ ਸਾਡੇ ਹੋਰ ਬਹੁਤ ਸਾਰੇ ਸਤਿਕਾਰਤ ਸਰਪੰਚ ਪੰਚ ਜਿਹੜੇ ਹੈ, ਇਲਾਕੇ ਦੀਆਂ ਸ਼ਖਸੀਅਤਾਂ ਪਹੁੰਚੀਆਂ। ਮੈਂ ਸਾਰਿਆਂ ਦਾ ਇੱਥੇ ਸਵਾਗਤ ਕਰਦਾ ਹਾਂ ਔਰ ਜਿਹੜੀ ਇਹ ਮਨੋਕਾਮਨਾਵਾਂ ਦੇ ਨਾਲ ਜੋ ਆਪਣੇ ਪੀਰਾਂ ਪੈਗੰਬਰਾਂ ਨੂੰ ਯਾਦ ਕਰਕੇ ਇਹ ਮੇਲਾ ਕਰਵਾਇਆ ਜਾ ਰਿਹਾ ਹੈ, ਪ੍ਰਮਾਤਮਾ ਇਹਨਾਂ ਸਾਰਿਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰੇ। ਦੇਖੋ, ਮੈਂ ਤਾਂ ਇਹੀ ਕਹਿਣਾ ਹੈ ਕਿ ਇਹ ਜਿਹੜੀਆਂ ਸਾਡੀਆਂ ਮਾਂ ਖੇਡਾਂ ਹੈ, ਜੋ ਸਾਡੇ ਪੰਜਾਬ ਦੇ ਕਲਚਰ ਨਾਲ ਜੁੜੀਆਂ ਹੋਈਆਂ ਖੇਡਾਂ ਹੈ, ਅਸੀਂ ਇਹਦੇ ਨਾਲ ਜੁੜੇ ਰਵਾਂਗੇ, ਆਪਣੇ ਕਲਚਰ ਨਾਲ ਜੁੜੇ ਰਵਾਂਗੇ ਤੇ ਉਹਦੇ ਨਾਲ ਹੀ ਜਿਹੜਾ ਪੰਜਾਬ ਹੈ ਉਹ ਅੱਗੇ ਵਧੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਰਾਮੇਵਾਲ ਦਾ ਛਿੰਝ ਮੇਲਾ, 35ਵਾਂ ਛਿੰਝ ਮੇਲਾ ਆ, ਸਾਰੇ ਨਗਰ ਦੇ NRI ਵੀਰਾਂ ਦੇ ਸਹਿਯੋਗ ਨਾਲ ਕਰਵਾਇਆ ਜਾਂਦਾ। ਇਸ ਮੇਲੇ 'ਚ ਬੜੀ ਰੌਣਕ ਲੱਗਦੀ ਆ ਤੇ ਇਹਦੇ ਵਿੱਚ ਕਿਸੇ ਦਾ ਕੋਈ ਗੱਲ ਨਹੀਂ, ਬਹੁਤ ਪਿਆਰ ਨਾਲ ਮੇਜਰ ਸਿੰਘ ਭਲਵਾਨ, ਕੁੰਦੂ ਭਲਵਾਨ ਦੇ ਸਹਿਯੋਗ ਨਾਲ ਇਹ ਮੇਲਾ ਕਰਵਾਇਆ ਜਾਂਦਾ। ਇਸ ਕਰਕੇ ਕਿਉਂ ਇਹਨਾਂ ਨੂੰ ਮੋਹਰੇ ਰੱਖਿਆ ਸੀ, ਬੜਾ ਸਾਡਾ ਆਨੰਦ ਨਾਲ ਮੇਲਾ। ਪਟਕੇ ਦੀਆਂ ਕੁਸ਼ਤੀਆਂ, ਪਟਕੇ 1-1 ਲੱਖ ਦੀਆਂ ਦੋ ਕੁਸ਼ਤੀਆਂ। ਜਿਹੜੀ ਪਹਿਲੀ ਪਟਕੇ ਦੀ ਕੁਸ਼ਤੀ ਆ, ਸੁਖਵਿੰਦਰ ਸਿੰਘ ਮਾਂਗਟ ਬਾਪ ਦਾ ਨਾਮ ਮਲਕੀਤ ਸਿੰਘ। ਦੂਜੀ ਪਾਸੇ ਫੇਰ ਲੱਖ ਦੀ ਕੁਸ਼ਤੀ ਆ, ਉਹ ਹੈਗੀ ਆ ਮੇਜਰ ਸਿੰਘ ਸਨ ਆਫ ਸੁਖਦੇਵ ਸਿੰਘ ਸਰਦਾਰਾ ਸਿੰਘ ਵੱਲੋਂ, ਉਹ ਵੀ ਸਾਡੇ ਪਰਿਵਾਰ ਵੱਲੋਂ ਆ। ਤੇ ਤੀਜੀ ਕੁਸ਼ਤੀ ਹੈਗੀ ਆ ਜਸਪਾਲ ਸਿੰਘ ਕਾਲਾ ਉਰਫ ਕਾਲਾ ਤੇ ਜਗਦੀਸ਼ ਸਿੰਘ, ਬਾਪ ਦਾ ਨਾਂ ਗੁਰਮੇਜ ਸਿੰਘ, ਇਹਨਾਂ ਵੱਲੋਂ 61,000 ਦੀ ਕਰਾਈ। ਖਾਲਸਾ।
ਇਹ ਬਹੁਤ ਵਧੀਆ ਐਤਕੀਂ ਕੁਸ਼ਤੀਆਂ ਹੋਈਆਂ, ਸਾਰੀਆਂ ਢਾਹ ਢੋਈ ਵਾਲੀਆਂ ਸੀਗੀਆਂ, ਟੌਪ ਦੇ ਮੱਲ ਆਏ ਸੀਗੇ ਤੇ 17 ਸਾਡੇ ਪਿੰਡ ਦੇ ਪਟਕੇ ਸੀਗੇ ਐਤਕੀਂ। ਠੀਕ। ਤੇ ਦੋ ਪਟਕੇ ਸਾਡੇ ਆਪ ਦੇ ਹੀ ਸੀਗੇ, ਇੱਕ 21,000 ਦਾ ਜਗਦੀਪ ਸਿੰਘ ਵੱਲੋਂ ਤੇ 31,000 ਦਾ ਕੁਲਵਿੰਦਰ ਸਿੰਘ ਤੇ ਜੋਗਾ ਸਿੰਘ ਵੱਲੋਂ, USA ਵੱਲੋਂ। ਤੇ ਬਾਕੀ ਜਿਹੜੇ ਪਟਕੇ ਆ, ਸਾਡੇ ਚਾਚੇ ਦਾ ਪੁੱਤ ਆ, ਇਹਦਾ ਇੱਕ ਸੀਗਾ, ਇੱਕ ਸਾਡੇ ਚਾਚੇ ਹੋਰ ਉਹਨਾਂ ਦੇ ਦੋ ਸੀ, ਪੰਜ ਪਟਕੇ ਸਾਡੇ ਘਰਾਂ ਚੋਂ ਹੀ ਸੀਗੇ। ਬਹੁਤ ਟੌਪ ਦੀ ਸਾਰੀ ਕਮੇਟੀ ਇੰਨੀ ਕੁ ਵਧੀਆ ਛਿੰਝ ਕਰਾ ਰਹੀ ਵੀ ਗੱਲ ਹੀ ਛੱਡ ਦਿਓ, ਕੋਈ ਦੇਖ ਲਓ ਵੀ ਸ਼ਾਂਤੀ ਭਰਿਆ ਮਾਹੌਲ, ਕੋਈ ਫਰਕ ਨਹੀਂਗਾ। ਤੇ ਕਮੇਟੀ ਦਾ ਪ੍ਰਬੰਧ ਬਾਹਲਾ ਹੀ ਵਧੀਆ ਆ ਤੇ ਸੰਤ ਗੁਰੂ ਰਾਮਦਾਸ ਦੀ ਕਿਰਪਾ ਆ। ਤਕਰੀਬਨ NRI ਵੀਰ ਹੀ ਆ ਸਾਰੇ, ਸਾਰੇ NRI ਵੀਰਾਂ ਦੇ ਹੀ ਆ ਪਟਕੇ ਸਾਰੇ। ਹੋਰ ਕੁਛ ਕੁ ਆਏ ਵੀ ਆ, ਥੋੜੇ ਜਿਹੇ ਆਏ ਵੀ ਆ ਇੱਥੇ, ਮੇਰੇ ਖਿਆਲ ਤਿੰਨ ਚਾਰ ਕੁ ਜਾਣੇ ਆਏ ਆ ਤੇ ਬਾਕੀ ਸਾਰੇ ਫੋਰਨ 'ਚ ਹੀ ਆ। ਉਹ ਲਾਈਵ ਦੇਖਣ ਡਏ ਆ, ਲਿੰਕ ਭੇਜੇ ਆ ਤੇ ਚੱਲਣ ਡਿਆ। ਪ੍ਰਬੰਧ ਤਕਰੀਬਨ ਪਹਿਲੀ ਤਾਂ ਇਹ ਖਾਸ ਕੀਤਾ ਗਿਆ ਵੀ ਜਿਹੜੀ ਭਲਵਾਨਾਂ ਦੀ ਕੁਸ਼ਤੀ ਹੋਣੀ ਆ, ਵਧੀਆ ਹੈ, ਢਾਹ ਢਵਈਏ ਦੀ ਕੁਸ਼ਤੀ ਚਾਹੀਦੀ ਆ ਸ਼ਾਂਤੀ ਨਾਲ।
ਭਲਵਾਨ ਬਹੁਤ ਵਧੀਆ।
ਕਿਸੇ ਨੂੰ ਸ਼ਰਾਰਤੀ ਅਨਸਰ ਨੂੰ ਨਹੀਂ ਅਖਾੜੇ ਚ ਆਉਣ ਦਿੱਤਾ, ਇਦਾਂ ਦਾ ਪ੍ਰਬੰਧ ਆ, ਕੋਈ ਖਾ ਪੀ ਕੇ ਜਾਂ ਕੋਈ ਹੋਰ, ਹਨਾ। ਇਹ ਪ੍ਰਬੰਧ ਸਾਰੇ ਟੌਪ ਦੇ ਵਧੀਆ ਕੀਤੇ ਗਏ ਆ। ਸਾਡੇ ਪ੍ਰਧਾਨ ਸਾਹਿਬ ਆ ਸਰਦਾਰ ਜਗਦੀਸ਼ ਸਿੰਘ ਰਾਮੇਵਾਲ, ਤੇ ਚਿਰ ਤੋਂ ਛਿੰਝ ਮੇਲਾ ਕਰਾ ਰਹੇ ਆ ਇਹ, ਪਹਿਲਾਂ ਵੀ ਚੱਲਦਾ ਹੁੰਦਾ ਸੀਗਾ ਤੇ ਐਤਕੀਂ ਕੁਛ ਜ਼ਿਆਦਾ ਹੀ ਵਧੀਆ, ਉਤਸ਼ਾਹ ਬਹੁਤ ਆ ਸੰਗਤ ਦੇ ਵਿੱਚ।
ਭਾਜੀ ਰੌਣੀ ਹਜੇ ਤੱਕ ਵਿੱਚ ਨਹੀਂ ਆਏ। ਉਹ ਵੀ ਆਲਾ ਪਰਚੀ। ਦੋ ਚੱਲਦੀਆਂ ਜੀ, ਦੋ, ਸਰਪੰਚ ਸਾਹਿਬ ਦੋ।
ਪਿਛਲੇ ਦੋ ਵੀ ਯਾਰ।
ਹਾਂਜੀ, ਆ ਗਏ।
ਜਦੋਂ ਸੀ ਵਾਲੀਆਂ ਮੁੱਕੀਆਂ ਤੇ
ਸਰਬਜੀਤ ਸਿੰਘ ਜੀ ਸੱਬਾ, ਕੁਲਦੀਪ ਸਿੰਘ ਜੀ ਗੋਲਡੀ ਕੈਨੇਡਾ, ਜਗਦੀਸ਼ ਚੰਦਰ ਜੀ ਉਹਨਾਂ ਦਾ ਲਵ ਕੈਨੇਡਾ।
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਮੇਟੀ ਦਾ ਜੀ, NRI ਵੀਰਾਂ ਦਾ, ਜਿਨ੍ਹਾਂ ਨੇ ਬਹੁਤ ਸਹਿਯੋਗ ਦਿੱਤਾ। ਬਾਕੀ ਇਸ ਪਿੰਡ ਦਾ ਬਹੁਤ ਵੱਡਾ ਭਲਵਾਨ ਹੋਇਆ ਮੇਜਰ ਸਿੰਘ, ਬੜਾ ਤਕੜਾ ਮੱਲ ਹੋਇਆ, ਉਹਦਾ ਵੀ ਧੰਨਵਾਦ। ਬਾਕੀ ਸਾਰੇ ਪਿੰਡ ਨੇ ਰਲ ਮਿਲ ਕੇ ਸਭ ਪ੍ਰੋਗਰਾਮ ਕਰਾਇਆ, ਤੁਸੀਂ ਦੇਖਦੇ ਹੀ ਆ ਕਿੱਦਾਂ ਮੇਲਾ ਭਰਿਆ ਪਿਆ। ਬਾਕੀ NRI ਵੀਰਾਂ ਦਾ ਬਹੁਤ ਸਹਿਯੋਗ ਹੈ ਇਹਦੇ ਵਿੱਚ, ਤੇ ਮੇਰੇ ਭਰਾ ਖੜੇ ਨਾਲ, ਇਹਨਾਂ ਦਾ ਬਹੁਤ ਸਹਿਯੋਗ ਆ। ਸਭ ਕੁਝ ਜੋ ਹੋ ਰਿਹਾ ਇਹਨਾਂ ਦੇ ਸਿਰ ਤੇ ਹੋ ਰਿਹਾ। ਬਾਕੀ ਸਾਰੀ ਸੰਗਤ ਦਾ ਧੰਨਵਾਦ ਜੀ, ਧੰਨਵਾਦ ਤੁਹਾਡਾ ਵੀ ਜੋ ਤੁਸੀਂ ਆਏ। ਐਤਕੀਂ ਪ੍ਰਬੰਧ ਜੀ ਗੁਰਦੁਆਰੇ ਤਿੰਨਾਂ ਦਿਨਾਂ ਤੋਂ ਗੁਰੂ ਮਹਾਰਾਜ ਦਾ ਅਖੰਡ ਪਾਠ ਆਰੰਭ ਹੋਇਆ ਜੀ, ਅੱਜ ਭੋਗ ਪਏ ਆ।
ਪੂਰੇ ਤਿੰਨੇ ਦਿਨ ਲੰਗਰ, ਪਕੌੜਿਆਂ ਦਾ ਲੰਗਰ ਐਨ ਜੋਰਾਂ ਸ਼ੋਰਾਂ ਤੇ ਚੱਲਿਆ। ਬਾਕੀ ਮਹਾਰਾਜ ਦੀ ਬਹੁਤ ਮਿਹਰ ਹੋਈ ਆ ਜੀ, ਸੰਗਤ ਨੇ ਬਹੁਤ ਸਾਥ ਦਿੱਤਾ, ਸਾਰਾ ਪਿੰਡ ਨੇ ਇਕੱਠੇ ਹੋ ਕੇ ਸਾਰਾ ਇਹ ਸਹਿਯੋਗ ਦੇ ਕੇ ਛਿੰਝ ਮੇਲਾ ਕਰਾਇਆ ਜੀ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਨੌਜਵਾਨ ਪੀੜ੍ਹੀ ਨੂੰ ਮੈਂ ਮੈਸੇਜ ਇਹ ਦੇਣਾ ਚਾਹੁੰਦਾ ਬਈ ਨਸ਼ਿਆਂ ਵੱਲੋਂ ਹਟ ਕੇ ਇੱਧਰ ਨੂੰ ਆਓ, ਆਪਣੇ ਸਰੀਰ ਨੂੰ ਬਣਾਓ, ਘੁਲੋ, ਹੋਰ ਕੋਈ ਗੇਮ ਕਰੋ, ਪਰ ਨਸ਼ਿਆਂ ਤੋਂ ਬਚੋ।
ਅੱਜ ਪਿੰਡ ਰਾਮੇਵਾਲ 25/11/2025 ਨੂੰ ਸਾਲਾਨਾ 35ਵਾਂ ਛਿੰਝ ਮੇਲਾ ਬੜੀ ਧੂਮਧਾਮ ਮਨਾਇਆ ਜਾਂਦਾ ਹੈ। ਇਹ ਛਿੰਝ ਮੇਲਾ ਪੂਰੇ ਨਗਰ ਵਾਸੀ ਔਰ NRI ਦੇ ਸਹਿਯੋਗ ਨਾਲ ਮਨਾਇਆ ਜਾਂਦਾ। ਇਸ ਦੇ ਵਿੱਚ ਇਲਾਕੇ ਦੇ ਬਹੁਤ ਹੀ ਮਸ਼ਹੂਰ ਪਹਿਲਵਾਨ ਇਕੱਤਰਿਤ ਹੁੰਦੇ ਆ। ਬਹੁਤ ਹੀ ਵਧੀਆ ਕੁਸ਼ਤੀਆਂ ਇਸ ਪਿੰਡ ਵਿੱਚ ਹੁੰਦੀਆਂ। ਕੋਈ ਮਤਲਬ ਇਹਦੇ ਵਿੱਚ ਕੋਈ ਪੱਖਪਾਤ ਨਹੀਂ ਹੁੰਦਾ। ਪਿੰਡ ਦੇ ਪੂਰੇ ਸਹਿਯੋਗ ਦੇ ਨਾਲ ਇਹ ਛਿੰਝ ਮੇਲਾ ਕਰਾਇਆ ਜਾਂਦਾ ਹੈ। ਇਹਦੇ ਵਿੱਚ ਸਾਰੇ ਨਗਰ ਦਾ, ਪੰਚਾਇਤ ਦਾ ਤੇ ਬਾਹਰਲੇ NRI ਵੀਰਾਂ ਦਾ ਸਾਰਿਆਂ ਦਾ ਬਹੁਤ ਬਹੁਤ ਸਹਿਯੋਗ ਹੈ। ਉਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਸਾਡੀ ਛਿੰਝ ਮੇਲਾ ਕਰਾਇਆ ਜਾਂਦਾ।
ਛਿੰਝ ਨਾ ਹੋ ਰਹੀ ਆ, ਇਹ ਇਤਿਹਾਸੀ ਛਿੰਝ ਆ। ਜਿਹੜੀ ਨਾ ਪਿੰਡ ਦੀ ਪੰਚਾਇਤ ਆ, ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਬਾਕੀ ਹੁਣ ਸਰਕਾਰਾਂ ਵੀ ਬਹੁਤ ਇਹ ਕੰਮ ਕਰ ਰਹੀਆਂ ਆ ਬਹੁਤ। ਜਿੱਦਾਂ ਭਗਵੰਤ ਮਾਨ ਸਾਹਿਬ ਆ, ਸਾਰਿਆਂ ਪਾਸੇ ਹੁਣ ਉਹ ਪਲੇਅਰਾਂ ਨੂੰ ਵੀ ਮੋਹਰੇ ਅੱਗੇ ਕਰ ਰਿਹਾ ਆ, ਹਰ ਇੱਕ ਚੀਜ਼ ਦੇ ਵਿੱਚ ਅੱਗੇ ਕਰ ਰਿਹਾ। ਇਹ ਜਿੰਨੀਆਂ ਛਿੰਝਾਂ ਪੈਣਗੀਆਂ, ਜਿੰਨੇ ਕਬੱਡੀ ਮੈਚ ਹੋਣਗੇ, ਨਿਆਣਿਆਂ ਨੂੰ ਉਤਸ਼ਾਹ ਮਿਲੂਗਾ। ਜੇ ਇੱਦਾਂ ਦੀਆਂ ਚੀਜ਼ਾਂ ਨਾਲ ਕਰਾਂਗੇ ਤਾਂ ਓਨੇ ਨਿਆਣੇ ਆਪਾਂ ਸੰਭਾਲਾਂਗੇ। ਜਿਹੜੀ ਨੌਜਵਾਨ ਪੀੜ੍ਹੀ ਆ, ਹੁਣ ਬਹੁਤ ਉਤਸ਼ਾਹ ਆ, ਲੋਕਾਂ ਨੂੰ ਪਤਾ ਲੱਗ ਗਿਆ ਵੀ ਸੱਚ ਕੀ ਦਾ ਝੂਠ। ਜਿਹੜਾ ਨਸ਼ਾ ਸੀ ਉਹ ਤਾਂ ਜਿਹੜਾ ਹੋ ਗਿਆ, ਖਤਮ ਹੋ ਜਾਣਾ, ਹੁਣ ਥੋੜ੍ਹਾ ਚਿਰ ਹੋ ਰਿਹਾ। ਇਹ ਜਿਹੜਾ ਕੋਹੜ ਹੁੰਦਾ ਥੋੜ੍ਹਾ ਥੋੜ੍ਹਾ ਹੌਲੀ ਹੌਲੀ ਲਹਿੰਦਾ ਹੁੰਦਾ। ਹੁਣ ਅੱਗੇ ਨਾਲੋਂ 75% ਆਪਾਂ ਠੀਕ ਆ। ਇਹ NRI ਵੀਰ ਹੈ ਨਾ, ਇਹ ਸਾਰਾ ਜਿੱਦਾਂ ਕਹਿੰਦੇ ਸਾਰਾ ਸਿਸਟਮ ਹੀ ਇਹਨਾਂ ਤੇ ਚੱਲ ਰਿਹਾ ਹੈ। ਜਿੰਨੀ ਇਹ ਮਦਦ ਕਰ ਰਹੇ ਪੰਜਾਬ ਦੇ ਵਿੱਚ, ਬਾਹਰੋਂ ਆਣ ਕੇ ਪੈਸਾ ਇੱਥੇ ਵਿਚਾਰੇ ਲਾ ਰਹੇ ਆ। ਇਹਨਾਂ ਨੂੰ ਸ਼ੌਂਕ ਆ ਪਿੰਡਾਂ ਦੇ ਜਿਹੜੇ ਬੱਚੇ ਆ ਵਧੀਆ ਖੇਲਣ, ਵਧੀਆ ਕੁੱਦਣ। ਜੋ ਹਾਲਾਤ ਸੀਗੇ ਪਹਿਲਾਂ, ਫੇਰ ਵੀ ਇਹਨਾਂ ਨੇ ਪਿੰਡ ਵਾਲਿਆਂ ਦੇ ਵਿਕਾਸ ਲਈ ਵੀ ਵਧੀਆ ਕੰਮ ਕੀਤਾ। ਰਾਮੇਵਾਲ ਦੀ ਮੈਂ ਗੱਲ ਕਰਦਾ, ਰਾਮੇਵਾਲ ਹੁਣ ਇਸ ਟਾਈਮ ਛੱਪੜ ਦੀ ਵੀ ਪੂਰੀ ਤਿਆਰੀ ਆ, ਵਿਕਾਸ ਕਰ ਰਹੇ ਆ, NRI ਵੀਰਾਂ ਦਾ ਕੰਮ ਕਰ ਰਹੇ ਸਾਰੇ। ਹੋਰ ਜਿੱਦਾਂ ਕਹਿੰਦੇ, ਉਹ ਕਹਿੰਦੇ ਹੋਰ ਪੈਸੇ ਲੈ ਲਓ ਜਿੰਨੇ ਮਰਜ਼ੀ, ਤੁਸੀਂ ਕੰਮ ਕਰੋ ਸਹੀ ਤਰੀਕੇ ਨਾਲ। ਜਿਹੜੇ ਆ ਕੁਲਜੀਤ ਸਿੰਘ ਆ ਰਾਮੇਵਾਲ, ਬਲਵੀਰ ਸਿੰਘ ਆ, ਜਿਹੜੇ ਹੋਰ ਆ ਮੇਜਰ ਸਿੰਘ ਆ, ਕਈ ਬੰਦੇ ਸਾਡੇ ਰਾਮੇਵਾਲ ਦੇ ਜਿਹਨਾਂ ਨੇ ਸਾਥ ਦਾ, ਬਲਜੀਤ ਸਿੰਘ ਆ, ਬਹੁਤਿਆਂ ਨੇ ਸਾਥ ਦਿੱਤਾ। ਇਹਨਾਂ ਦਾ ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ।
ਸਨ ਸਰਦਾਰ ਗੁਰਮੇਲ ਸਿੰਘ ਜੀ ਬਾਬਿਆਂ ਦੇ ਪਰਿਵਾਰ ਵੱਲੋਂ ਕਹਿੰਦੇ 1 ਲੱਖ ਦਾ ਵੱਡਾ ਝੰਡਾ ਹੋ ਗਿਆ।
ਬਹੁਤ ਵੱਡੇ ਸਤਿਕਾਰ ਨੇ ਸਰਦਾਰ ਗੁਰਮੇਲ ਸਿੰਘ ਜੀ ਬਾਬਿਆਂ ਦੇ ਪਰਿਵਾਰ ਵੱਲੋਂ, ਅੱਜ ਸਾਡੇ ਸਰਪੰਚ ਜਗਦੀਸ਼ ਸਿੰਘ ਜੀ ਜਿਨ੍ਹਾਂ ਦੇ ਪਰਿਵਾਰ ਵੱਲੋਂ 1 ਲੱਖ ਦੀ ਝੰਡੀ ਜਿਹੜੀ ਅਗਲੇ ਸਾਲ ਦੇ ਲਈ ਹੋ ਗਈ ਹੈ। ਪੰਜ ਝੰਡੀਆਂ ਜਿਹੜੀਆਂ ਸਾਡੇ ਕੋਲ ਵੱਡੇ ਪੱਧਰ ਤੇ ਪੁੱਜ ਗਈਆਂ ਨੇ, ਜਿਹਦੇ ਵਿੱਚ ਇੱਕ ਹੋਰ ਝੰਡੀ ਪੁੱਜ ਗਈ ਸਿਮਰਜੀਤ ਸਿੰਘ ਜੀ ਸਨ ਆਫ ਸਰਦਾਰ ਜਸਵੀਰ ਸਿੰਘ ਜੀ ਸ਼ਾਦੀਪੁਰ, ਜਿਨ੍ਹਾਂ ਵੱਲੋਂ 31,000 ਰੁਪਏ ਦੀ ਇੱਕ ਜਿਹੜੀ ਝੰਡੀ ਦੀ ਕੁਸ਼ਤੀ ਹੋਣੀ ਹੈ। ਉੱਥੇ ਅਮਨਦੀਪ ਸਿੰਘ ਜੀ ਸਨ ਆਫ ਨਛੱਤਰ ਸਿੰਘ ਜੀ, 21,000 ਦੀ ਝੰਡੀ ਪੁੱਜ ਗਈ। ਸਰਦਾਰ ਭਜਨ ਸਿੰਘ ਜੀ ਪਾਲੀ ਵਾਲੇ, ਜਿਨ੍ਹਾਂ ਦੇ ਵੱਲੋਂ 31,000 ਦੀ ਝੰਡੀ ਜਿਹੜੀ ਹੁਣੇ ਹੁਣੇ ਪੁੱਜ ਗਈ ਹੈ। ਇਹ ਅਗਲੇ ਸਾਲ ਦੇ ਪਟਕੇ ਨੇ, ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ। ਸਰਦਾਰ ਰੇਸ਼ਮ ਸਿੰਘ ਜੀ, ਸੌਰੀ, ਰੇਸ਼ਮ ਲਾਲ ਜੀ ਸਨ ਆਫ ਦਲੀਪਾ ਰਾਮ ਜੀ, ਜਿਨ੍ਹਾਂ ਦੇ ਪਰਿਵਾਰ ਵੱਲੋਂ 2026 ਦੇ ਲਈ ਇੱਕ ਹੋਰ ਪਟਕਾ 31,000 ਰੁਪਏ ਦਾ ਪੁੱਜ ਗਿਆ ਹੈ। ਸਾਡੇ ਇਹ 2026 ਦੇ ਨੇ ਕਰ ਦਿੱਤਾ ਗਿਆ, ਉਸ ਪਰਿਵਾਰ ਦੇ ਨਾਲ ਸਾਂਝੀ ਤਸਵੀਰ ਹੋਈ ਹੈ। ਜਸ਼ਨ ਪਹਿਲਵਾਨ ਜੀ ਪੱਟੀ, ਭੱਜ ਕੇ ਵਿੱਚ ਆਵੇ ਅਖਾੜੇ ਦੇ। ਕਰਿਆ ਜੋੜੀ ਜਸ਼ਨ ਪਹਿਲਵਾਨ ਜੀ ਪੱਟੀ, ਸੋਨੂ ਪਹਿਲਵਾਨ ਜੀ ਰੌਣੀ, ਸੋਨੂ ਪਹਿਲਵਾਨ ਜੀ ਰੌਣੀ, ਜਲਦੀ ਨਾਲ ਤਿਆਰੀ ਕਰਿਓ ਮੇਰੇ ਭਰਾ ਦੋਨੇ। ਜਸ਼ਨ ਪੱਟੀ, ਸੋਨੂ ਰੌਣੀ, ਇੱਕ ਹੋਰ ਦੱਸੋ ਜੀ ਕੁਸ਼ਤੀ 21,000 ਦੀ। ਜਸ਼ਨ, ਇੱਕ ਮਿੰਟ ਰੁਕੀਂ, ਕੁਸ਼ਤੀ ਚੇਂਜ ਹੈ, ਇੱਧਰ ਗਲਤ ਬੋਲਿਆ ਗਿਆ। ਰਣਜੀਤ ਪਹਿਲਵਾਨ ਜੀ ਅਮਲੋਹ ਵਿੱਚ ਆਵੇ ਜੀ। ਰਣਜੀਤ ਪਹਿਲਵਾਨ ਜੀ ਅਮਲੋਹ, ਪੰਚਾਂ ਦੇ ਪਰਿਵਾਰ ਵੱਲੋਂ ਇਹ ਕੁਸ਼ਤੀ ਦੀ ਜਿਹੜੀ ਸ਼ੁਰੂਆਤ ਹੋਣ ਲੱਗੀ ਹੈ, ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਹੈ। ਸੰਦੀਪ ਪੁੱਜ ਗਿਆ। ਹਰਮਨ ਪਹਿਲਵਾਨ ਜੀ ਰਾਮੇਵਾਲ, ਇਸੇ ਨਗਰ ਦਾ ਬੱਚਾ ਹੈ। ਲਓ ਮੁੰਡੇ ਲਈ ਤਾੜੀ ਮਾਰ ਦਿਓ ਜ਼ੋਰਦਾਰ, ਮੇਜਰ ਭਾਨ ਦਾ ਚੰਡਿਆ ਹੋਇਆ ਪੱਠਾ। 21,000 ਦੀ ਕੁਸ਼ਤੀ ਪਹਿਲਵਾਨ, ਜਲਦੀ ਨਾਲ ਤਿਆਰੀ ਕਰੋ, ਵਿੱਚ ਆਓ। ਹਰਮਨ, ਤਿਆਰੀ ਕਰੋ ਮੇਰਾ ਭਰਾ। ਪੱਟੀ ਰਾਣਾ ਕਰੋ ਜੋੜੀ ਜਲਦੀ ਦੇ ਨਾਲ, ਸ਼ਾਬਾਸ਼। ਤੇ 1-1 ਮਿੰਟ ਦਾ ਟਾਈਮ ਆ, ਤਿਆਰੀ ਕਰਕੇ ਵਿੱਚ ਆਈ ਜਾਓ। ਓਕੇ, ਪਰਚੀ ਲੈ ਕੇ ਜਾਓ। ਸ਼ਾਬਤ ਪਹਿਲਵਾਨ ਜੀ ਸ਼ਾਹਕੋਟ, ਰਫੀ ਪਹਿਲਵਾਨ ਜੀ ਰੌਣੀ ਹਜੇ ਤੱਕ ਵਿੱਚ ਨਹੀਂ ਆਏ।
ਠੀਕ ਹੈ, ਸੈਂਤਾ ਮਰ ਜਾਂਦੇ, ਜੇ ਸੀ ਵਾਲੇ ਰਹਿ ਗਏ, ਦੁਬਾਰੇ ਅਸੀਂ ਬੀ ਚ ਨਹੀਂ ਲਾਉਣਾ।
ਇੱਕ ਨੋਟ ਕਰਿਓ, ਜਿਹੜੇ ਪਹਿਲਵਾਨ ਵੀਰ, ਜਿਹੜੀ ਜਿਹੜੀ ਕੈਟਾਗਰੀ ਚੱਲਦੀ, ਜਦੋਂ ਬੀ ਕਲਾਸ ਦੀ ਕੈਟਾਗਰੀ ਸ਼ੁਰੂ ਹੋ ਗਈ ਤੇ ਸੀ ਕੈਟਾਗਰੀ ਦੀ ਕੋਈ ਵੀ ਮੱਲ ਦੀ ਜਿਹੜੀ ਕੁਸ਼ਤੀ ਨਹੀਂ ਹੋਣੀ।
ਚਾਹੇ ਗੁੱਸਾ ਕਰੇ, ਗਿਲਾ ਕਰੇ, ਫੇਰ ਸੀ ਵਾਲੀ ਕੋਈ ਸ਼ੁਰੂ ਨਹੀਂ ਕਰਨੀ।
ਠੀਕ ਹੈ, ਜਦੋਂ ਬੀ ਦੀਆਂ ਸ਼ੁਰੂ ਹੋ ਗਈਆਂ ਫਿਰ ਸੀ ਦੀ ਕੋਈ ਕੁਸ਼ਤੀ ਨਹੀਂ ਹੋਣੀ, ਜਦੋਂ ਬੀ ਦੀਆਂ ਏ ਦੀਆਂ ਸ਼ੁਰੂ ਹੋ ਗਈਆਂ ਫਿਰ ਬੀ ਕਲਾਸ ਦੀ ਕੋਈ ਕੁਸ਼ਤੀ ਨਹੀਂ ਸ਼ੁਰੂ ਹੋਣੀ। ਦੀਪਕ, ਚਲੋ ਵਿੱਚ ਰਾਮੇ ਵਾਲੀ ਦੀਪਕ ਪੁੱਜ ਗਿਆ ਬਾਹਰ, ਵਧੀਆ ਕੁਸ਼ਤੀ ਹੋਣੀ ਹੈ ਇਹਨਾਂ ਮੱਲਾਂ ਦੀ। ਜੱਸੀ ਪਹਿਲਵਾਨ ਜੀ ਮਾਲ ਕਲਾਂ, ਅਨਿਲ ਪਹਿਲਵਾਨ ਜੀ ਰੋਹਤਕ ਵਿੱਚ ਆਓ, ਅਗਲੀ ਕੁਸ਼ਤੀ ਵਾਲੇ ਮੱਲ।
ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ ਸਾਡੇ ਪਰਮਜੀਤ ਪੰਮਾ ਜੀ ਕੈਨੇਡਾ ਤੋਂ, ਸਰਦਾਰ ਕਸ਼ਮੀਰ ਸਿੰਘ ਜੀ ਸਾਬਕਾ ਸਰਪੰਚ ਸਾਹਿਬ। ਬੱਲੇ ਬੱਲੇ ਕਰਵਾ ਦਿੱਤੀ ਚਲਦੀ ਕੁਸ਼ਤੀ ਤੇ ਆਕਾਸ਼। ਆਓ ਸ਼ਾਹਕੋਟੀਆ ਜੇਤੂ ਰਿਹਾ। ਤੇ ਆਹ ਕੁਸ਼ਤੀ ਕਹਿੰਦੇ ਧਰਮਜੀਤ ਸਿੰਘ ਜੀ ਪੰਮਾ ਅੰਤਰਰਾਸ਼ਟਰੀ ਵੇਟ ਲਿਫਟਰ, ਮਨਜੀਤ ਸਿੰਘ ਜੀ ਸਨ ਆਫ ਸਰਦਾਰ ਮਹਿੰਦਰ ਸਿੰਘ ਜੀ ਸਰਪੰਚਾਂ ਦੇ ਪਰਿਵਾਰ ਵਾਲੀ ਕੁਸ਼ਤੀ ਜਿਹੜੀ ਹੋ ਗਈ ਹੈ। ਆਕਾਸ਼ ਆ ਜਾ ਵੀ, ਬਣਦਾ ਸਨਮਾਨ ਉਸ ਸਟੇਜ ਤੋਂ। ਜੱਸੀ ਮਾਲ ਕਲਾਂ ਸਨੀ ਦੇ ਖੜ ਦੀ ਸਲਾਮੀ, ਸਨੀ ਪਹਿਲਵਾਨ ਜੀ ਰਾਮੇਵਾਲ, ਸਨੀ ਪਹਿਲਵਾਨ ਜੀ ਰਾਮੇਵਾਲ ਦੇ ਖੜ ਦੀ ਸਲਾਮੀ। ਬਾਈ ਬਾਂਦਰ ਦਾ ਮੰਗੂ ਨੂਰ ਮਹਿਲ ਹੈ, ਪਹਿਲਵਾਨ ਮੋਟਰ ਗੈਰੇਜ ਹੈ। ਆਓ ਜੀ ਜਲਦੀ ਦੇ ਨਾਲ ਸਨੀ ਪਹਿਲਵਾਨ ਜੀ ਰਾਮੇਵਾਲ ਤਿਆਰੀ ਕਰੋ, ਵਿੱਚ ਆਓ, ਸ਼ਾਬਾਸ਼। ਅਗਲੀ ਕੁਸ਼ਤੀ ਵਾਲੇ ਵੱਲ ਸ਼ਾਹਕੋਟ ਤੋਂ ਮੱਖਣ ਪਹਿਲਵਾਨ ਪੱਟੀ ਬਈ। ਜਿੱਥੇ ਵੀ ਰੈਫਰੀ ਫ੍ਰੀ ਹੁੰਦਾ ਉੱਥੇ ਕੁਸ਼ਤੀ ਸ਼ੁਰੂ ਕਰ ਲਓ, ਪਹਿਲਵਾਨ ਨੂੰ ਬੇਨਤੀ ਹੈ। ਇਹ ਬਜ਼ੁਰਗਾਂ ਦੀ ਐਵੇਂ ਨਹੀਂ ਸੋਚ ਵੱਡੀ ਰਹੀ ਹੈ, ਆਪਾਂ ਸਾਹਮਣੇ ਨਹੀਂ ਖੜਨਾ ਬਜ਼ੁਰਗਾਂ ਦੇ, ਘੁੰਮ ਫਿਰ ਕੇ ਜਿਹੜਾ ਮੇਲੇ ਦਾ ਆਨੰਦ ਮਾਣਨਾ। ਬਹੁਤ ਵੱਡਾ ਧੰਨਵਾਦ ਜਿਨ੍ਹਾਂ ਦੇ ਵੱਲੋਂ, ਲੈ ਵੀ ਕੁੰਦੂ ਤੇਰੇ ਲਈ ਵੀ 1100 ਦੀ ਵੱਡੀ ਰਾਸ਼ੀ ਇਹਨਾਂ ਪਰਿਵਾਰਾਂ ਦੇ ਵੱਲੋਂ ਪੁੱਜਦੀ ਹੋਈ ਹੈ। ਇਹ ਸਾਰੇ NRI ਦਾ ਬਹੁਤ ਵੱਡਾ ਧੰਨਵਾਦ ਹੈ ਜਿਨ੍ਹਾਂ ਨੇ ਮਾਣ ਦਿੱਤਾ ਹੈ। ਆ ਵੀ ਕੁੰਦੂ ਪਹਿਲਵਾਨ ਜੀ ਰਾਮੇਵਾਲ ਪ੍ਰਬੰਧਕਾਂ ਦੇ ਨਾਲ ਜ਼ਰੂਰ ਸੰਪਰਕ ਕਰ ਲੈਣ। ਆ ਦੇ ਜੀ, ਆ ਉਸਤਾਦ ਜੀ ਆ ਖੜੇ ਨੇ, ਪਰ ਉੱਪਰਲੇ ਪਾਸੇ ਸ਼ੇਰਾ ਪਹਿਲਵਾਨ ਜੀ ਕਾਲੇ ਵੱਲ ਲਈ ਹੈ। ਆ ਸਰਦਾਰ ਜਗਦੀਸ਼ ਸਿੰਘ ਜੀ ਸਾਬਕਾ ਸਰਪੰਚ ਸਾਹਿਬ, ਸੁਪੁੱਤਰ ਸਰਦਾਰ ਗੁਰਮੇਲ ਸਿੰਘ ਜੀ, ਜਿਨ੍ਹਾਂ ਦੇ ਪਰਿਵਾਰ ਵੱਲੋਂ 61,000 ਦੀ ਕੁਸ਼ਤੀ ਚੱਲ ਰਹੀ ਹੈ ਕਿ ਚਰਖੇ ਵੀ ਭੁੱਲੇ ਤੇ ਮਧਾਣੀਆਂ ਵੀ ਭੁੱਲੀਆਂ, ਮਾਵਾਂ ਹੁੰਦੀਆਂ ਕਹਾਣੀਆਂ ਪੁਰਾਣੀਆਂ ਵੀ ਭੁੱਲੀਆਂ, ਨਹੀਂ ਪਤਾ ਲੱਗਦਾ ਕਦੋਂ ਮਹੀਨਾ ਆਇਆ ਸਾਉਣ ਦਾ, ਜਾਣਨਾ ਦੂਰ ਗੁਰਾਂ ਦੀਆਂ ਬਾਣੀਆਂ ਦੀਆਂ ਕੁਸ਼ਤੀਆਂ ਚੱਲਦੀਆਂ ਨੇ। ਉੱਪਰਲੇ ਪਾਸੇ ਸ਼ੇਰਾ ਪਹਿਲਵਾਨ ਜੀ ਕਾਲੇ ਵੱਲ ਲਈ ਆ ਵੱਡੀ ਕੁਸ਼ਤੀ, 1 ਨੰਬਰ ਝੰਡੀ ਦੀ ਕੁਸ਼ਤੀ ਤੇ ਚਾਰ ਦੇ ਚਾਰੇ ਮੱਲ ਆ ਜਾਣ। ਆਪਾਂ ਕਰੀਏ ਵੱਡੀ ਕੁਸ਼ਤੀ ਦੀ ਸ਼ੁਰੂਆਤ। ਸਰਦਾਰ ਨਿਰਮਲ ਸਿੰਘ ਜੀ ਕੈਨੇਡਾ, ਸਰਦਾਰ ਸਰਬਜੀਤ ਸਿੰਘ ਜੀ ਕੈਨੇਡਾ, ਬਿੱਲਾ ਕੈਨੇਡਾ ਤੇ ਨਾਲ ਕਹਿੰਦੇ ਬਿੰਦਰ ਲੰਬੜ ਜੀ ਹੋਣਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ, ਜਿਨ੍ਹਾਂ ਵੱਲੋਂ ਵੱਡੇ ਸਤਿਕਾਰ ਨੇ, ਵੱਡੇ ਉੱਦਮ ਨੇ ਪੁੱਜਦੇ ਹੋਏ ਆ। ਵੱਡੀਆਂ ਕੁਸ਼ਤੀਆਂ ਦੋ ਨੇ, ਜਿੱਤਾਂ ਹਾਰਾਂ ਦੀ ਗੱਲ। ਝੰਡੀ ਵਾਲੇ ਵੱਲ ਆਓ ਜੀ, ਚਾਰ ਦੇ ਚਾਰੇ। ਪ੍ਰਬੰਧਕਾਂ ਵੱਲੋਂ ਬੇਨਤੀ ਹੈ ਵੀ ਸਾਂਝੀਆਂ ਤਸਵੀਰਾਂ ਹੋਣਗੀਆਂ, ਫਿਰ ਜਾ ਕੇ ਵੱਡੀਆਂ ਕੁਸ਼ਤੀਆਂ ਦੇ ਨਾਲ ਆਪਾਂ ਜੁੜਨਾ ਕਿ ਕਿਉਂ ਗਦਰੀਓ ਦੇਸ਼ ਲਈ ਲੜੇ ਤੁਸੀਂ, ਕਿਉਂ ਬੱਬਰੋ ਫਾਂਸੀਆਂ ਤੇ ਚੜ੍ਹੇ ਤੁਸੀਂ, ਪੁੱਛੋ ਊਧਮ ਸਿੰਘ ਤੇ ਭਗਤ ਸਿੰਘ ਨੂੰ, ਕਿਉਂ ਆਜ਼ਾਦੀ ਦੇਸ਼ ਲਈ ਲੜੇ ਤੁਸੀਂ। ਤੁਹਾਡਾ ਪਤਾ ਨਹੀਂ ਭਾਰਤ ਦੇ ਸ਼ਾਸਕਾਂ ਨੂੰ, ਕੁਰਬਾਨੀ ਅਸਾਂ ਵੀ ਦਿਲਾਂ ਵਿੱਚੋਂ ਭੁਲਾਈ ਹੋਈ ਏ। ਜਾਈਏ ਪਾਕਿਸਤਾਨ ਨੂੰ ਵਾਘੇ ਦੇ ਬਾਰਡਰ ਤੇ, ਫੋਟੋ ਕੱਲੇ ਗਾਂਧੀ ਦੀ ਲਾਈ ਹੋਈ ਏ। ਵੰਡਵਾਂ ਪਿਆਰ ਹੋਣਾ ਚਾਹੀਦਾ, ਫਿਰ ਜਾ ਕੇ ਗੱਲ ਵੱਡੇ ਪੱਧਰ ਤੇ ਪੁੱਜਦੀ ਹੈ। ਪਰ ਇੱਧਰਲੇ ਪਾਸੇ ਸਾਹਮਣੇ ਦੇਖਾਂਗੇ, ਇੱਕ ਪਾਸੇ ਰਈਏਵਾਲ ਵਾਲਾ ਸ਼ੀਪਾ ਨੀਲੇ ਰੰਗ ਦੀ ਕੈਨ ਦੇ ਵਿੱਚ, ਸ਼ਹਿਬਾਜ਼ ਪਹਿਲਵਾਨ ਜੀ ਆਲਮਗੀਰ ਲਾਲ ਰੰਗ ਦੀ ਕੈਨ ਦੇ ਵਿੱਚ। ਇਹ ਜਿੰਦਰ ਜੀ ਸਰਪੰਚ ਸਾਹਿਬ ਪੁੱਜੇ ਹੋਏ ਆ ਔਰ ਧੰਨਵਾਦ ਕੀਤਾ ਜਾ ਰਿਹਾ ਸਾਡੀ ਸਾਰੀ ਗ੍ਰਾਮ ਪੰਚਾਇਤ ਕੋਟ ਬਾਦਲ ਖਾਂ ਤੋਂ।